ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਰਮੇਸ਼ ਸੋਨੀ। ਅਸੀਂ ਇਸ ਵਕਤ ਗੋਪਾਲ ਗਊਸ਼ਾਲਾ Fatehgarh Churian ਵਿਖੇ ਮੌਜੂਦ ਹਾਂ, ਜਿੱਥੇ ਗੋਪਾ ਅਸ਼ਟਮੀ ਦੇ ਸਬੰਧ ਵਿੱਚ ਅੱਜ ਇੱਕ ਕਾਰਜਕ੍ਰਮ ਆਯੋਜਿਤ ਕੀਤਾ ਗਿਆ। ਸਾਡੇ ਨਾਲ ਗਊਸ਼ਾਲਾ ਦੇ ਜਿਹੜੇ ਪ੍ਰਧਾਨ ਨੇ ਪਵਨ ਚੌਹਾਨ ਜੀ, ਉਹ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਕਾਰਜਕ੍ਰਮ ਬਾਰੇ ਕੀ ਕਹਿਣਾ। ਹਾਂਜੀ ਪ੍ਰਧਾਨ ਜੀ, ਥੋੜੀ ਇਹਦੇ ਕਾਰਜਕ੍ਰਮ ਬਾਰੇ ਜਾਣਕਾਰੀ ਵਿਸਤਾਰ ਨਾਲ।
ਇਹ ਗੋਪਾਲ ਗਊਸ਼ਾਲਾ ਕਮੇਟੀ Fatehgarh Churian ਤੇ ਅਸੀਂ ਪ੍ਰੋਗਰਾਮ ਉੱਥੋਂ ਬੋਲ ਰਹੇ ਹਾਂ। ਤੇ ਅਸੀਂ ਗੋਪਾਲ ਗਊਸ਼ਾਲਾ ਅੱਜ ਜਿਹੜੀ ਹੈ ਗਊ ਅਸ਼ਟਮੀ ਸੀਗੀ, ਜਿਹਦੇ ਉਪਲਕਸ਼ ਵਿੱਚ ਅਸੀਂ ਜਿਹੜਾ ਅੱਜ ਇੱਥੇ ਕਾਰਜਕ੍ਰਮ ਰੱਖਿਆ ਸੀਗਾ। ਸਵੇਰੇ ਹਵਨ ਸੀਗਾ, ਹਵਨ ਤੋਂ ਬਾਅਦ ਫਿਰ ਗਊ ਪੂਜਾ ਕੀਤੀ ਗਈ ਤੇ ਹੁਣ ਜਿਹੜੇ ਸੰਕੀਰਤਨ ਸੀਗਾ, ਉਹਦੇ ਵਿੱਚ ਦੂਰੋਂ ਦੂਰੋਂ ਸੰਤ ਸਮਾਜ ਜਿਹੜਾ ਪਹੁੰਚਿਆ ਸੀਗਾ। ਤੇ ਅਸੀਂ ਇਹ ਸਾਰੇ ਸ਼ਹਿਰ ਨੂੰ ਇਸ ਗਊ ਅਸ਼ਟਮੀ ਦੀ ਬੜੀ ਬੜੀ ਵਧਾਈ ਦਿੰਦੇ ਹਾਂ। ਤੇ ਇਹ ਜਿਹੜਾ ਕਾਰਜਕ੍ਰਮ ਅਸੀਂ ਕਹਿੰਦੇ ਕਿ ਹਰ ਜਗ੍ਹਾ ਹੋਣਾ ਚਾਹੀਦਾ ਹੈ ਤੇ ਇਸ ਕਾਰਜਕ੍ਰਮ ਨਾਲ ਵੱਧ ਤੋਂ ਵੱਧ ਲੋਕ ਜਿਹੜੇ ਜੁੜਨੇ ਚਾਹੀਦੇ ਨੇ, ਜਿਹਦੇ ਨਾਲ ਕਿ ਸਾਨੂੰ ਸਮਾਜ ਨੂੰ ਪਤਾ ਲੱਗੇ ਕਿ ਗਊਆਂ ਜਿਹੜੀਆਂ ਨੇ ਉਹ ਸਾਡੇ ਵਾਸਤੇ ਕੀ ਵਰਦਾਨ ਨੇ। ਇਸ ਕਰਕੇ ਅਸੀਂ ਸਾਰੇ ਸਮਾਜ ਨੂੰ ਇਸ ਗਊ ਜਿਹੜੀ ਅਸ਼ਟਮੀ ਆ ਇਹਦੀ ਵਧਾਈ ਹੈ ਤੇ ਗਊ ਸੇਵਾ ਜਿਹੜੀ ਆ ਕਰਦੇ ਰਹਿਣ, ਨਿੱਤ ਗਊ ਸੇਵਾ ਹੁੰਦੀ ਰਵੇ, ਇਹ ਸਮਾਜ ਇਸ ਗਊ ਸੇਵਾ ਨਾਲ ਜੁੜਿਆ ਰਵੇ।
ਆਉਣ ਵਾਲੇ ਸਮੇਂ 'ਚ ਕੀ ਉਪਰਾਲਾ ਸੋਚਿਆ ਗਊਸ਼ਾਲਾ ਵਾਸਤੇ?
ਅਸੀਂ ਗਊਸ਼ਾਲਾ ਵਾਸਤੇ ਵੱਧ ਤੋਂ ਵੱਧ ਵਿਸਤਾਰ ਕਰ ਰਹੇ ਹਾਂ। ਇੱਕ ਹੋਰ ਸ਼ੈੱਡ ਜਿਹੜੀ ਹੈ ਅਸੀਂ ਉਹ 100 ਬਾਈ 25 ਦੀ ਹੋਰ ਬਣਾ ਰਹੇ ਹਾਂ ਇੱਥੇ, ਜਿਹਦੇ ਵਿੱਚ ਗਾਵਾਂ ਨੂੰ ਅਸੀਂ ਸੌਖੇ ਰੱਖ ਸਕੀਏ। ਤੇ ਆਪਣੇ ਵੱਲੋਂ ਅਸੀਂ ਪੂਰਾ ਉਪਰਾਲਾ ਕਰ ਰਹੇ ਹਾਂ ਕਿ ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਗਊ ਮਾਤਾ ਨੂੰ ਕੋਈ ਕਸ਼ਟ ਨਾ ਹੋਵੇ।
ਹਾਂਜੀ ਰਿੱਕੀ ਜੀ, ਅੱਜ ਤੁਸੀਂ ਇੱਥੇ ਗਊਸ਼ਾਲਾ ਪ੍ਰੋਗਰਾਮ ਕੀਤਾ, ਕੀ ਕਹਿਣਾ?
ਦੇਖੋ ਜੀ, ਪਹਿਲਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਗੋਪਾ ਅਸ਼ਟਮੀ ਦੀ ਬਹੁਤ ਬਹੁਤ ਮੁਬਾਰਕਾਂ। ਸਾਰੇ ਸ਼ਹਿਰ ਦੇ ਸਹਿਯੋਗ ਨਾਲ ਇਹ ਉਤਸਵ ਬੜੇ ਧੂਮਧਾਮ ਨਾਲ ਮਨਾਇਆ ਗਿਆ। ਤੇ ਜਿਹਦੇ ਵਿੱਚ ਦੂਰੋਂ ਦੂਰੋਂ ਸੰਤ ਆਏ ਆ, ਆਪਣੇ ਨਾਨਕ ਚੱਕ ਤੋਂ ਆਏ ਆ, ਗੁਰਦਾਸਪੁਰ ਤੋਂ ਆਏ ਆ, ਵਡਾਲੇ ਬਾਂਗਰ ਤੋਂ ਆਏ ਆ। ਉਹਨਾਂ ਨੇ ਆਪਣਾ ਸਾਰਾ ਆਸ਼ੀਰਵਾਦ ਦਿੱਤਾ, ਜਿਨ੍ਹਾਂ ਦਾ ਸੰਕੀਰਤਨ ਜਿਹੜਾ ਆਪਣਾ ਜਾਗਿਤ ਮੋਹਨ ਜੀ ਉਹਨਾਂ ਨੇ ਕੀਤਾ ਆ ਤੇ ਸ਼ਹਿਰ ਨੂੰ ਆਪਣੇ ਬੜਾ ਆਨੰਦਿਤ। ਬਾਕੀ ਸ਼ਹਿਰ ਦਾ ਯੋਗਦਾਨ ਹਰ ਪਾਸੋਂ ਬੜਾ ਰਿਹਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਉਣ ਵਾਲੇ ਸਮੇਂ 'ਚ ਕੀ ਗਤੀਵਿਧੀਆਂ ਰਹਿਣਗੀਆਂ?
ਦੇਖੋ, ਆਉਣ ਵਾਲੇ ਸਮੇਂ 'ਚ ਆਪਾਂ ਇੱਕੋ ਹੀ ਆ ਵੀ ਆਉਣ ਵਾਲੇ ਸਮੇਂ 'ਚ ਗਊਸ਼ਾਲਾ ਸ਼ੈੱਡ ਆ ਵਿਕਸਿਤ ਕੀਤਾ ਜਾਏ ਤੇ ਜਿਹੜੀਆਂ ਸਾਡੇ ਵੱਲੋਂ ਕਮੀਆਂ ਉਹਨੂੰ ਆਪਾਂ ਦੂਰ ਕੀਤਾ ਜਾਏ। ਸਾਡੇ ਵਿੱਚ ਬਹੁਤ ਕਮੀਆਂ ਵੀ ਆ ਤੇ ਆਪਾਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨ ਦੇ ਵੀ ਕਿਸੇ ਤਰ੍ਹਾਂ ਵੀ ਗਊ ਮਾਤਾ ਨੂੰ ਸੁੱਖ ਮਿਲੇਗਾ ਤੇ ਸ਼ਹਿਰ ਨੂੰ ਸੁੱਖ ਮਿਲੇਗਾ, ਤੇ ਜੇ ਗਊ ਮਾਤਾ ਖੁਸ਼ ਆ ਤੇ ਸ਼ਹਿਰ ਖੁਸ਼ ਆ। ਜੈ ਗਊ ਮਾਤਾ, ਜੈ ਗੋਪਾਲ।
ਗਊ ਕੀ ਕਹਿਣਾ ਚਾਹੋਗੇ?
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਪਹਿਲਾਂ ਤੇ ਸਭ ਤੋਂ ਪਹਿਲਾਂ ਮੈਂ ਸਮਸਤ ਭਾਰਤ ਵਾਸੀਆਂ ਨੂੰ ਅੱਜ ਗੋਪਾ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਦਿੰਨਾ। ਇਹ ਗੋਪਾ ਅਸ਼ਟਮੀ ਸਭ ਦੇ ਉੱਤੇ ਸੁੱਖ ਸਮਰਿੱਧੀ ਲੈ ਕੇ ਆਵੇ। ਜਿਵੇਂ ਕਿ ਸਭ ਨੂੰ ਪਤਾ ਵਾ, ਅੱਜ ਗੋਪਾ ਅਸ਼ਟਮੀ ਆ ਔਰ Fatehgarh Churian ਗੋਪਾਲ ਗਊਸ਼ਾਲਾ ਵਿੱਚ ਗੋਪਾਲ ਗਊਸ਼ਾਲਾ ਕਮੇਟੀ ਵੱਲੋਂ ਗੋਪਾ ਅਸ਼ਟਮੀ ਮਨਾਈ ਗਈ ਆ, ਜਿੱਥੇ ਸਵੇਰੇ ਪਹਿਲੇ ਹਵਨ ਯੱਗ ਕੀਤਾ ਗਿਆ ਵਾ। ਉਸ ਤੋਂ ਬਾਅਦ ਅੱਜ ਸ਼ਾਮ ਇੱਥੇ ਕਥਾ ਦਾ ਆਯੋਜਨ ਸੀ, ਜਿਹਦੇ ਵਿੱਚ ਸ਼੍ਰੀ ਜਾਗਰਤ ਮੋਹਨ ਜੀ ਹੁਸ਼ਿਆਰਪੁਰ ਵਾਲਿਆਂ ਨੇ 7 ਵਜੇ ਤੋਂ ਲੈ ਕੇ 10 ਵਜੇ ਤੱਕ ਜੋ ਸਮਾਂ ਬੰਨ੍ਹਿਆ ਔਰ ਸ਼ਹਿਰ ਦੀ ਜੋ ਗਿਣਤੀ, ਜੋ ਲੋਕਾਂ ਨੇ ਅੱਜ ਉਤਸ਼ਾਹ ਵਿਖਾਇਆ ਵਾ, ਬਹੁਤ ਹੀ ਆਨੰਦਮਈ ਪ੍ਰੋਗਰਾਮ ਰਿਹਾ ਵਾ। ਉਸ ਤੋਂ ਬਾਅਦ ਲੰਗਰ ਭੰਡਾਰਾ ਵੀ ਚੱਲਿਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ Fatehgarh Churian ਗੋਪਾਲ ਗਊਸ਼ਾਲਾ ਦੇ ਵਿੱਚ ਸ਼ੈੱਡ, ਇੱਕ ਵੱਡੀ ਸ਼ੈੱਡ ਦਾ ਨਿਰਮਾਣ ਹੋਣ ਜਾ ਰਿਹਾ ਵਾ, ਜਿਹਦੇ ਵਾਸਤੇ ਮੈਂ Fatehgarh Churian ਔਰ ਹਰ ਗਊ ਪ੍ਰੇਮੀ, ਸ਼੍ਰੀ ਕ੍ਰਿਸ਼ਨ ਪ੍ਰੇਮੀ ਭਗਤਾਂ ਨੂੰ ਬੇਨਤੀ ਕਰਦਾ ਕਿ ਉਹ ਇਸ ਨਵੇਂ ਸ਼ੈੱਡ ਦੇ ਨਿਰਮਾਣ ਦੇ ਵਿੱਚ ਆਪਣਾ ਯੋਗਦਾਨ ਪਾਉਣ, ਗਊਸ਼ਾਲਾ ਕਮੇਟੀ ਦਾ ਸਹਿਯੋਗ ਕਰਨ ਤੇ ਇਦਾਂ ਹੀ ਗਊਸ਼ਾਲਾ ਕਮੇਟੀ ਅੱਗੇ ਦਿਨ ਦੁਗਣੀ ਰਾਤ ਚੁਗਣੀ ਮਿਹਨਤ ਕਰਕੇ ਗਊ ਸੇਵਾ ਕਰਦੇ ਰਹਿਣ ਔਰ ਗਊ ਮਾਤਾ ਦਾ ਆਸ਼ੀਰਵਾਦ ਇਹਨਾਂ ਤੇ ਬਣਿਆ ਰਹੇ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
ਗੁਰੂ ਜੀ, ਕੀ ਕਹਿਣਾ ਚਾਹੋਗੇ, ਅੱਜ ਗੋਪਾ ਅਸ਼ਟਮੀ ਹੈ?
ਅੱਜ ਗੋਪਾ ਅਸ਼ਟਮੀ ਦੇ ਇਸ ਪਾਵਨ ਪਰਵ ਤੇ ਸਾਰੇ Fatehgarh Churian ਨਗਰ ਨਿਵਾਸੀਆਂ ਨੂੰ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਏ। ਇਹ ਠਾਕੁਰ ਜੀ ਦੇ ਚਰਨਾਂ ਦੇ ਨਾਲ ਲੱਗੀ ਸਾਰੀ ਸੰਗਤ ਅੱਜ ਇੱਥੇ ਮੰਦਰ ਤਲਾਬ ਵਾਲਾ ਵਿਖੇ ਪਹੁੰਚੀ ਹੈ ਗਊਸ਼ਾਲਾ ਦੇ ਵਿੱਚ ਔਰ ਗੋਪਾਲ ਗਊਸ਼ਾਲਾ ਵੱਲੋਂ, ਪ੍ਰਧਾਨ ਜੀ ਹੋਰਾਂ ਵੱਲੋਂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਬਹੁਤ ਵਧੀਆ ਕੀਰਤਨ ਦਾ ਆਯੋਜਨ ਕੀਤਾ ਗਿਆ ਔਰ ਸਾਰੀ ਸੰਗਤ ਨੇ ਬਹੁਤ ਆਨੰਦ ਲਿਆ ਔਰ ਗਊ ਮਾਤਾ ਦੀ ਜਿਹੜੀ ਰਕਸ਼ਾ ਹੈ, ਉਹਦੇ ਤੇ ਜਿਹੜੇ ਵੀ ਸੰਤ ਮਹਾਤਮਾ ਆਏ ਸੀ, ਉਹਨਾਂ ਨੇ ਸਾਨੂੰ ਮਾਰਗਦਰਸ਼ਨ ਦਿੱਤਾ। ਗਊ ਮਾਤਾ ਦੀਆਂ ਜਿਹੜੀਆਂ ਸਾਡੇ ਵਾਸਤੇ ਜੋ ਵੀ ਦੇਣ ਹੈ ਇਹਨਾਂ ਦੀ ਔਰ ਜਿੰਨਾ ਕੁਝ ਵੀ ਅੱਜ ਅਸੀਂ ਇਸ ਗਊ ਮਾਤਾ ਦੇ ਵਿੱਚ, ਜਿੱਦਾਂ ਅਸੀਂ ਸੁਣਦੇ ਹਾਂ ਕਿ ਬ੍ਰਹਮਾਂਡ ਵਾਸ ਕਰਦਾ ਹੈ, ਗਊ ਮਾਤਾ ਦੇ ਜਿਹੜੇ ਸਾਰੇ 33 ਕਰੋੜ ਦੇਵੀ ਦੇਵਤੇ ਇਹਨਾਂ ਦੇ ਅੰਦਰ ਵਾਸ ਕਰਦੇ ਨੇ ਔਰ ਅੱਜ ਕੁਝ ਗੈਰ ਕਾਨੂੰਨੀ ਅਨਸਰ, ਸ਼ਰਾਰਤੀ ਅਨਸਰ ਔਰ ਜਿਹੜੇ ਕਿ ਨਿਰਦਈ ਅਸੀਂ ਕਹਿ ਸਕਦੇ ਹਾਂ, ਜਿਹੜੇ ਗਊਆਂ ਦੀ ਨਿਰਮਮ ਹੱਤਿਆ ਕਰਦੇ ਨੇ, ਉਹ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਅਸੀਂ ਇਹੋ ਜਿਹੇ ਸਮਾਗਮ ਦੇ ਵਿੱਚ ਆ ਕੇ ਸੰਤਾਂ ਦੇ ਮੂੰਹ ਦੇ ਵਿੱਚੋਂ, ਉਹਨਾਂ ਦੇ ਮੁਖ ਦੇ ਵਿੱਚੋਂ ਅਸੀਂ ਗਊ ਮਾਤਾ ਦੀਆਂ ਵਿਸ਼ੇਸ਼ਤਾਵਾਂ ਔਰ ਇਹਨਾਂ ਦੇ ਪ੍ਰਤੀ ਜੋ ਸਾਡੇ ਦੇਵਲੋਕ ਦੇ ਵਿੱਚ ਇਹਨਾਂ ਦੀ ਪੂਜਾ ਅਰਚਨਾ ਹੁੰਦੀ ਆਈ ਹੈ, ਉਹਨਾਂ ਬਾਰੇ ਜਦੋਂ ਅਸੀਂ ਸੁਣਨੇ ਆ ਤੇ ਵਾਕਈ ਸਾਨੂੰ ਅੱਜ ਸੋਚਣਾ ਪੈਂਦਾ ਹੈ ਕਿ ਜਿਹੜੀ ਗਊ ਮਾਤਾ ਨੂੰ ਦੇਵ ਵੀ ਪੂਜਦੇ ਰਹੇ ਔਰ ਜਿਹਦੇ ਚਰਨਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬ੍ਰਹਮਾਂਡ ਵਾਸ ਕਰਦਾ ਹੈ, 33 ਕਰੋੜ ਦੇਵੀ ਦੇਵਤੇ ਵਾਸ ਕਰਦੇ ਨੇ, ਅੱਜ ਉਹਨਾਂ ਦੇ ਨਾਲ ਜੋ ਹੋ ਰਿਹਾ, ਇਹ ਵਾਕਈ ਸਾਡਾ ਸਿਰ ਜਿਹੜਾ ਉਹ ਸ਼ਰਮ ਨਾਲ ਝੁਕਦਾ ਹੈ। ਔਰ ਅਸੀਂ ਇਹੀ ਸੰਦੇਸ਼ ਦੇਵਾਂਗੇ ਕਿ ਗਊ ਰੱਖਿਆ ਬਹੁਤ ਜ਼ਰੂਰੀ ਹੈ। ਹਰ ਧਰਮ ਦੇ ਲੋਕ, ਖਾਸ ਤੌਰ ਤੇ ਜਿਹੜੇ ਸਾਡੇ ਗਊਆਂ ਦਾ ਪਾਲਣ ਪੋਸ਼ਣ ਕਰਦੇ ਨੇ, ਉਹਨਾਂ ਨੂੰ ਇਹਨਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਸੜਕਾਂ ਦੇ ਉੱਤੇ ਅਸੀਂ ਵੇਖਦੇ ਹਾਂ, ਸਾਡਾ ਫਰਜ਼ ਬਣਦਾ ਹੈ ਅਸੀਂ ਉੱਥੋਂ ਉਹਨਾਂ ਨੂੰ ਬਚਾ ਕੇ ਉਹਨਾਂ ਦੇ ਚੰਗੀਆਂ ਗਊਸ਼ਾਲਾ ਬਣੀਆਂ ਨੇ ਪੂਰੇ ਦੇਸ਼ ਦੇ ਵਿੱਚ, ਉਹਨਾਂ ਤੱਕ ਪਹੁੰਚਾਇਆ ਜਾਏ ਤਾਂ ਕਿ ਇਹ ਨੁਕਸਾਨ ਨਾ ਹੋ ਸਕੇ। ਬਾਕੀ ਇਹ ਬਹੁਤ ਲੰਬੀ ਡਿਬੇਟ ਹੈ, ਕਿਸੇ ਵੇਲੇ ਜ਼ਰੂਰ ਕਰਾਂਗੇ, ਪਰ ਅੱਜ ਦੇ ਇਸ ਮੌਕੇ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ, ਮੇਰੇ ਨਾਲ ਮੇਰੇ ਵੀਰ ਖੜੇ ਨੇ, ਪਾਂਧੀ ਸਾਹਿਬ ਬੜੇ ਨੇ, ਤਰਸੇਮ ਹੈ, ਅਸ਼ੋਕ ਜੀ ਨੇ, ਪੰਡਤ ਜੀ ਬੈਠੇ ਨੇ ਸਾਡੇ ਕੋਲ, ਸਾਰਿਆਂ ਵੱਲੋਂ ਅਸੀਂ ਵਧਾਈ ਦਿੰਦੇ ਹਾਂ ਔਰ ਸਭ ਨੂੰ ਕਹਿੰਦੇ ਕਿ ਇਦਾਂ ਹੀ ਸਾਰੇ ਦਿਨ ਤਿਉਹਾਰ ਅਸੀਂ ਨਗਰ ਨਿਵਾਸੀ ਇਕੱਠੇ ਮਨਾਉਂਦੇ ਰਹੀਏ ਔਰ ਆਉਣ ਵਾਲਾ ਸਮਾਂ ਸਾਰਿਆਂ ਲਈ ਖੁਸ਼ਹਾਲੀ ਭਰਿਆ ਹੋਏ। ਜੈ ਗਊ ਮਾਤਾ, ਜੈ ਸ਼੍ਰੀ ਠਾਕੁਰ ਜੀ, ਬੋਲੀਏ ਸ਼੍ਰੀ ਵਰਿੰਦਾਵਨ ਬਿਹਾਰੀ ਲਾਲ ਕੀ ਜੈ।
ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਰਮੇਸ਼ ਸੋਨੀ। ਅਸੀਂ ਇਸ ਵਕਤ ਗੋਪਾਲ ਗਊਸ਼ਾਲਾ Fatehgarh Churian ਵਿਖੇ ਮੌਜੂਦ ਹਾਂ, ਜਿੱਥੇ ਗੋਪਾ ਅਸ਼ਟਮੀ ਦੇ ਸਬੰਧ ਵਿੱਚ ਅੱਜ ਇੱਕ ਕਾਰਜਕ੍ਰਮ ਆਯੋਜਿਤ ਕੀਤਾ ਗਿਆ। ਸਾਡੇ ਨਾਲ ਗਊਸ਼ਾਲਾ ਦੇ ਜਿਹੜੇ ਪ੍ਰਧਾਨ ਨੇ ਪਵਨ ਚੌਹਾਨ ਜੀ, ਉਹ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਕਾਰਜਕ੍ਰਮ ਬਾਰੇ ਕੀ ਕਹਿਣਾ। ਹਾਂਜੀ ਪ੍ਰਧਾਨ ਜੀ, ਥੋੜੀ ਇਹਦੇ ਕਾਰਜਕ੍ਰਮ ਬਾਰੇ ਜਾਣਕਾਰੀ ਵਿਸਤਾਰ ਨਾਲ।
ਇਹ ਗੋਪਾਲ ਗਊਸ਼ਾਲਾ ਕਮੇਟੀ Fatehgarh Churian ਤੇ ਅਸੀਂ ਪ੍ਰੋਗਰਾਮ ਉੱਥੋਂ ਬੋਲ ਰਹੇ ਹਾਂ। ਤੇ ਅਸੀਂ ਗੋਪਾਲ ਗਊਸ਼ਾਲਾ ਅੱਜ ਜਿਹੜੀ ਹੈ ਗਊ ਅਸ਼ਟਮੀ ਸੀਗੀ, ਜਿਹਦੇ ਉਪਲਕਸ਼ ਵਿੱਚ ਅਸੀਂ ਜਿਹੜਾ ਅੱਜ ਇੱਥੇ ਕਾਰਜਕ੍ਰਮ ਰੱਖਿਆ ਸੀਗਾ। ਸਵੇਰੇ ਹਵਨ ਸੀਗਾ, ਹਵਨ ਤੋਂ ਬਾਅਦ ਫਿਰ ਗਊ ਪੂਜਾ ਕੀਤੀ ਗਈ ਤੇ ਹੁਣ ਜਿਹੜੇ ਸੰਕੀਰਤਨ ਸੀਗਾ ਉਹਦੇ ਵਿੱਚ ਦੂਰੋਂ ਦੂਰੋਂ ਸੰਤ ਸਮਾਜ ਜਿਹੜਾ ਪਹੁੰਚਿਆ ਸੀਗਾ। ਤੇ ਅਸੀਂ ਇਹ ਸਾਰੇ ਸ਼ਹਿਰ ਨੂੰ ਇਸ ਗਊ ਅਸ਼ਟਮੀ ਦੀ ਬੜੀ ਬੜੀ ਵਧਾਈ ਦਿੰਦੇ ਹਾਂ। ਤੇ ਇਹ ਜਿਹੜਾ ਕਾਰਜਕ੍ਰਮ ਅਸੀਂ ਕਹਿੰਦੇ ਕਿ ਹਰ ਜਗ੍ਹਾ ਹੋਣਾ ਚਾਹੀਦਾ ਹੈ ਤੇ ਇਸ ਕਾਰਜਕ੍ਰਮ ਨਾਲ ਵੱਧ ਤੋਂ ਵੱਧ ਲੋਕ ਜਿਹੜੇ ਜੁੜਨੇ ਚਾਹੀਦੇ ਨੇ, ਜਿਹਦੇ ਨਾਲ ਕਿ ਸਾਨੂੰ ਸਮਾਜ ਨੂੰ ਪਤਾ ਲੱਗੇ ਕਿ ਗਊਆਂ ਜਿਹੜੀਆਂ ਨੇ ਉਹ ਸਾਡੇ ਵਾਸਤੇ ਕੀ ਵਰਦਾਨ ਨੇ। ਇਸ ਕਰਕੇ ਅਸੀਂ ਸਾਰੇ ਸਮਾਜ ਨੂੰ ਇਸ ਗਊ ਜਿਹੜੀ ਅਸ਼ਟਮੀ ਆ ਇਹਦੀ ਵਧਾਈ ਹੈ ਤੇ ਗਊ ਸੇਵਾ ਜਿਹੜੀ ਆ ਕਰਦੇ ਰਹਿਣ, ਨਿੱਤ ਗਊ ਸੇਵਾ ਹੁੰਦੀ ਰਵੇ, ਇਹ ਸਮਾਜ ਇਸ ਗਊ ਸੇਵਾ ਨਾਲ ਜੁੜਿਆ ਰਵੇ।
ਆਉਣ ਵਾਲੇ ਸਮੇਂ 'ਚ ਕੀ ਉਪਰਾਲਾ ਸੋਚਿਆ ਗਊਸ਼ਾਲਾ ਵਾਸਤੇ?
ਅਸੀਂ ਗਊਸ਼ਾਲਾ ਵਾਸਤੇ ਵੱਧ ਤੋਂ ਵੱਧ ਵਿਸਤਾਰ ਕਰ ਰਹੇ ਹਾਂ। ਇੱਕ ਹੋਰ ਸ਼ੈੱਡ ਜਿਹੜੀ ਹੈ ਅਸੀਂ ਉਹ 100 ਬਾਈ 25 ਦੀ ਹੋਰ ਬਣਾ ਰਹੇ ਹਾਂ ਇੱਥੇ, ਜਿਹਦੇ ਵਿੱਚ ਗਾਵਾਂ ਨੂੰ ਅਸੀਂ ਸੌਖੇ ਰੱਖ ਸਕੀਏ। ਤੇ ਆਪਣੇ ਵੱਲੋਂ ਅਸੀਂ ਪੂਰਾ ਉਪਰਾਲਾ ਕਰ ਰਹੇ ਹਾਂ ਕਿ ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਗਊ ਮਾਤਾ ਨੂੰ ਕੋਈ ਕਸ਼ਟ ਨਾ ਹੋਵੇ।
ਹਾਂਜੀ ਰਿੱਕੀ ਜੀ, ਅੱਜ ਤੁਸੀਂ ਇੱਥੇ ਗਊਸ਼ਾਲਾ ਪ੍ਰੋਗਰਾਮ ਕੀਤਾ, ਕੀ ਕਹਿਣਾ?
ਦੇਖੋ ਜੀ, ਪਹਿਲਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਗੋਪਾ ਅਸ਼ਟਮੀ ਦੀ ਬਹੁਤ ਬਹੁਤ ਮੁਬਾਰਕਾਂ। ਸਾਰੇ ਸ਼ਹਿਰ ਦੇ ਸਹਿਯੋਗ ਨਾਲ ਇਹ ਉਤਸਵ ਬੜੇ ਧੂਮਧਾਮ ਨਾਲ ਮਨਾਇਆ ਗਿਆ ਤੇ ਜਿਹਦੇ ਵਿੱਚ ਦੂਰੋਂ ਦੂਰੋਂ ਸੰਤ ਆਏ ਆ, ਆਪਣੇ ਨਾਨਕ ਚੱਕ ਤੋਂ ਆਏ ਆ, ਗੁਰਦਾਸਪੁਰ ਤੋਂ ਆਏ ਆ, ਵਡਾਲੇ ਬਾਂਗਰ ਤੋਂ ਆਏ ਆ। ਉਹਨਾਂ ਨੇ ਆਪਣਾ ਸਾਰਾ ਆਸ਼ੀਰਵਾਦ ਦਿੱਤਾ, ਜਿਨ੍ਹਾਂ ਦਾ ਸੰਕੀਰਤਨ ਜਿਹੜਾ ਆਪਣਾ ਜਾਗਿਤ ਮੋਹਨ ਜੀ ਉਹਨਾਂ ਨੇ ਕੀਤਾ ਆ ਤੇ ਸ਼ਹਿਰ ਨੂੰ ਆਪਣੇ ਬੜਾ ਆਨੰਦਿਤ। ਬਾਕੀ ਸ਼ਹਿਰ ਦਾ ਯੋਗਦਾਨ ਹਰ ਪਾਸੋਂ ਬੜਾ ਰਿਹਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਉਣ ਵਾਲੇ ਸਮੇਂ 'ਚ ਕੀ ਗਤੀਵਿਧੀਆਂ ਰਹਿਣਗੀਆਂ?
ਦੇਖੋ, ਆਉਣ ਵਾਲੇ ਸਮੇਂ 'ਚ ਆਪਾਂ ਇੱਕੋ ਹੀ ਆ ਵੀ ਆਉਣ ਵਾਲੇ ਸਮੇਂ 'ਚ ਗਊਸ਼ਾਲਾ ਸ਼ੈੱਡ ਆ ਵਿਕਸਿਤ ਕੀਤਾ ਜਾਏ ਤੇ ਜਿਹੜੀਆਂ ਸਾਡੇ ਵੱਲੋਂ ਕਮੀਆਂ ਉਹਨੂੰ ਆਪਾਂ ਦੂਰ ਕੀਤਾ ਜਾਏ। ਸਾਡੇ ਵਿੱਚ ਬਹੁਤ ਕਮੀਆਂ ਵੀ ਆ ਤਾਂ ਆਪਾਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨ ਦੇ ਵੀ ਕਿਸੇ ਤਰ੍ਹਾਂ ਵੀ ਗਊ ਮਾਤਾ ਨੂੰ ਸੁੱਖ ਮਿਲੇਗਾ ਤੇ ਸ਼ਹਿਰ ਨੂੰ ਸੁੱਖ ਮਿਲੇਗਾ, ਤੇ ਜੇ ਗਊ ਮਾਤਾ ਖੁਸ਼ ਆ ਤੇ ਸ਼ਹਿਰ ਖੁਸ਼ ਆ। ਜੈ ਗਊ ਮਾਤਾ, ਜੈ ਗੋਪਾਲ।
ਗਊ ਅਸ਼ਟਮੀ ਕੀ ਕਹਿਣਾ ਚਾਹੋਗੇ?
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਪਹਿਲਾਂ ਤੇ ਸਭ ਤੋਂ ਪਹਿਲਾਂ ਮੈਂ ਸਮਸਤ ਭਾਰਤ ਵਾਸੀਆਂ ਨੂੰ ਅੱਜ ਗੋਪਾ ਅਸ਼ਟਮੀ ਦੀ ਬਹੁਤ-ਬਹੁਤ ਵਧਾਈ ਦਿੰਨਾ। ਇਹ ਗੋਪਾ ਅਸ਼ਟਮੀ ਸਭ ਦੇ ਉੱਤੇ ਸੁੱਖ ਸਮਰਿੱਧੀ ਲੈ ਕੇ ਆਵੇ। ਜਿਵੇਂ ਕਿ ਸਭ ਨੂੰ ਪਤਾ ਵਾ, ਅੱਜ ਗੋਪਾ ਅਸ਼ਟਮੀ ਆ ਔਰ Fatehgarh Churian ਗੋਪਾਲ ਗਊਸ਼ਾਲਾ ਵਿੱਚ ਗੋਪਾਲ ਗਊਸ਼ਾਲਾ ਕਮੇਟੀ ਵੱਲੋਂ ਗੋਪਾ ਅਸ਼ਟਮੀ ਮਨਾਈ ਗਈ ਆ, ਜਿੱਥੇ ਸਵੇਰੇ ਪਹਿਲੇ ਹਵਨ ਯੱਗ ਕੀਤਾ ਗਿਆ ਵਾ। ਉਸ ਤੋਂ ਬਾਅਦ ਅੱਜ ਸ਼ਾਮ ਇੱਥੇ ਕਥਾ ਦਾ ਆਯੋਜਨ ਸੀ, ਜਿਹਦੇ ਵਿੱਚ ਸ਼੍ਰੀ ਜਾਗਰਤ ਮੋਹਨ ਜੀ ਹੁਸ਼ਿਆਰਪੁਰ ਵਾਲਿਆਂ ਨੇ 7 ਵਜੇ ਤੋਂ ਲੈ ਕੇ 10 ਵਜੇ ਤੱਕ ਜੋ ਸਮਾਂ ਬੰਨਿਆ ਔਰ ਸ਼ਹਿਰ ਦੀ ਜੋ ਗਿਣਤੀ, ਜੋ ਲੋਕਾਂ ਨੇ ਅੱਜ ਉਤਸ਼ਾਹ ਵਿਖਾਇਆ ਵਾ, ਬਹੁਤ ਹੀ ਆਨੰਦਮਈ ਪ੍ਰੋਗਰਾਮ ਰਿਹਾ ਵਾ। ਉਸ ਤੋਂ ਬਾਅਦ ਲੰਗਰ ਭੰਡਾਰਾ ਵੀ ਚੱਲਿਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ Fatehgarh Churian ਗੋਪਾਲ ਗਊਸ਼ਾਲਾ ਦੇ ਵਿੱਚ ਸ਼ੈੱਡ, ਇੱਕ ਵੱਡੀ ਸ਼ੈੱਡ ਦਾ ਨਿਰਮਾਣ ਹੋਣ ਜਾ ਰਿਹਾ ਵਾ, ਜਿਹਦੇ ਵਾਸਤੇ ਮੈਂ Fatehgarh Churian ਔਰ ਹਰ ਗਊ ਪ੍ਰੇਮੀ, ਸ਼੍ਰੀ ਕ੍ਰਿਸ਼ਨ ਪ੍ਰੇਮੀ ਭਗਤਾਂ ਨੂੰ ਬੇਨਤੀ ਕਰਦਾ ਕਿ ਉਹ ਇਸ ਨਵੇਂ ਸ਼ੈੱਡ ਦੇ ਨਿਰਮਾਣ ਦੇ ਵਿੱਚ ਆਪਣਾ ਯੋਗਦਾਨ ਪਾਉਣ, ਗਊਸ਼ਾਲਾ ਕਮੇਟੀ ਦਾ ਸਹਿਯੋਗ ਕਰਨ ਤੇ ਇਦਾਂ ਹੀ ਗਊਸ਼ਾਲਾ ਕਮੇਟੀ ਅੱਗੇ ਦਿਨ ਦੁਗਣੀ ਰਾਤ ਚੁਗਣੀ ਮਿਹਨਤ ਕਰਕੇ ਗਊ ਸੇਵਾ ਕਰਦੇ ਰਹਿਣ ਔਰ ਗਊ ਮਾਤਾ ਦਾ ਆਸ਼ੀਰਵਾਦ ਇਹਨਾਂ ਤੇ ਬਣਿਆ ਰਹੇ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
ਗੁਰੂ ਜੀ, ਕੀ ਕਹਿਣਾ ਚਾਹੋਗੇ, ਅੱਜ ਗੋਪਾ ਅਸ਼ਟਮੀ ਹੈ?
ਅੱਜ ਗੋਪਾ ਅਸ਼ਟਮੀ ਦੇ ਇਸ ਪਾਵਨ ਪਰਵ ਤੇ ਸਾਰੇ Fatehgarh Churian ਨਗਰ ਨਿਵਾਸੀਆਂ ਨੂੰ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਏ। ਇਹ ਠਾਕੁਰ ਜੀ ਦੇ ਚਰਨਾਂ ਦੇ ਨਾਲ ਲੱਗੀ ਸਾਰੀ ਸੰਗਤ ਅੱਜ ਇੱਥੇ ਮੰਦਰ ਤਲਾਬ ਵਾਲਾ ਵਿਖੇ ਪਹੁੰਚੀ ਹੈ ਗਊਸ਼ਾਲਾ ਦੇ ਵਿੱਚ ਔਰ ਗੋਪਾਲ ਗਊਸ਼ਾਲਾ ਵੱਲੋਂ, ਪ੍ਰਧਾਨ ਜੀ ਹਰਾਂ ਵੱਲੋਂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਬਹੁਤ ਵਧੀਆ ਕੀਰਤਨ ਦਾ ਆਯੋਜਨ ਕੀਤਾ ਗਿਆ ਔਰ ਸਾਰੀ ਸੰਗਤ ਨੇ ਬਹੁਤ ਆਨੰਦ ਲਿਆ ਔਰ ਗਊ ਮਾਤਾ ਦੀ ਜਿਹੜੀ ਰਕਸ਼ਾ ਹੈ, ਉਹਦੇ ਤੇ ਜਿਹੜੇ ਵੀ ਸੰਤ ਮਹਾਤਮਾ ਆਏ ਸੀ, ਉਹਨਾਂ ਨੇ ਸਾਨੂੰ ਮਾਰਗਦਰਸ਼ਨ ਦਿੱਤਾ।
ਗਊ ਮਾਤਾ ਦੀਆਂ ਜਿਹੜੀਆਂ ਸਾਡੇ ਵਾਸਤੇ ਜੋ ਵੀ ਦੇਣ ਏ ਇਹਨਾਂ ਦੀ, ਔਰ ਜਿੰਨਾ ਕੁਝ ਵੀ ਅੱਜ ਅਸੀਂ ਇਸ ਗਊ ਮਾਤਾ ਦੇ ਵਿੱਚ, ਜਿੱਦਾਂ ਅਸੀਂ ਸੁਣਦੇ ਹਾਂ ਕਿ ਬ੍ਰਹਮਾਂਡ ਵਾਸ ਕਰਦਾ ਹੈ, ਗਊ ਮਾਤਾ ਦੇ ਜਿਹੜੇ ਸਾਰੇ 33 ਕਰੋੜ ਦੇਵੀ ਦੇਵਤੇ ਇਹਨਾਂ ਦੇ ਅੰਦਰ ਵਾਸ ਕਰਦੇ ਨੇ, ਔਰ ਅੱਜ ਕੁਝ ਗੈਰ ਕਾਨੂੰਨੀ ਅਨਸਰ, ਸ਼ਰਾਰਤੀ ਅਨਸਰ ਔਰ ਜਿਹੜੇ ਕਿ ਨਿਰਦਈ ਅਸੀਂ ਕਹਿ ਸਕਦੇ ਹਾਂ, ਜਿਹੜੇ ਗਊਆਂ ਦੀ ਨਿਰਮਮ ਹੱਤਿਆ ਕਰਦੇ ਨੇ, ਉਹ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਅਸੀਂ ਇਹੋ ਜਿਹੇ ਸਮਾਗਮ ਦੇ ਵਿੱਚ ਆ ਕੇ ਸੰਤਾਂ ਦੇ ਮੂੰਹ ਦੇ ਵਿੱਚੋਂ, ਉਹਨਾਂ ਦੇ ਮੁਖ ਦੇ ਵਿੱਚੋਂ ਅਸੀਂ ਗਊ ਮਾਤਾ ਦੀਆਂ ਵਿਸ਼ੇਸ਼ਤਾਵਾਂ ਔਰ ਇਹਨਾਂ ਦੇ ਪ੍ਰਤੀ ਜੋ ਸਾਡੇ ਦੇਵਲੋਕ ਦੇ ਵਿੱਚ ਇਹਨਾਂ ਦੀ ਪੂਜਾ ਅਰਚਨਾ ਹੁੰਦੀ ਆਈ ਹੈ, ਉਹਨਾਂ ਬਾਰੇ ਜਦੋਂ ਅਸੀਂ ਸੁਣਨੇ ਆ ਤੇ ਵਾਕਈ ਸਾਨੂੰ ਅੱਜ ਸੋਚਣਾ ਪੈਂਦਾ ਹੈ ਕਿ ਜਿਹੜੀ ਗਊ ਮਾਤਾ ਨੂੰ ਦੇਵ ਵੀ ਪੂਜਦੇ ਰਹੇ ਔਰ ਜਿਹਦੇ ਚਰਨਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬ੍ਰਹਮਾਂਡ ਵਾਸ ਕਰਦਾ ਹੈ, 33 ਕਰੋੜ ਦੇਵੀ ਦੇਵਤੇ ਵਾਸ ਕਰਦੇ ਨੇ, ਅੱਜ ਉਹਨਾਂ ਦੇ ਨਾਲ ਜੋ ਹੋ ਰਿਹਾ, ਇਹ ਵਾਕਈ ਸਾਡਾ ਸਿਰ ਜਿਹੜਾ ਉਹ ਸ਼ਰਮ ਨਾਲ ਝੁਕਦਾ ਹੈ। ਔਰ ਅਸੀਂ ਇਹੀ ਸੰਦੇਸ਼ ਦੇਵਾਂਗੇ ਕਿ ਗਊ ਰੱਖਿਆ ਬਹੁਤ ਜ਼ਰੂਰੀ ਹੈ। ਹਰ ਧਰਮ ਦੇ ਲੋਕ, ਖਾਸ ਤੌਰ ਤੇ ਜਿਹੜੇ ਸਾਡੇ ਗਊਆਂ ਦਾ ਪਾਲਣ ਪੋਸ਼ਣ ਕਰਦੇ ਨੇ, ਉਹਨਾਂ ਨੂੰ ਇਹਨਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਸੜਕਾਂ ਦੇ ਉੱਤੇ ਅਸੀਂ ਵੇਖਦੇ ਹਾਂ, ਸਾਡਾ ਫਰਜ਼ ਬਣਦਾ ਹੈ ਅਸੀਂ ਉੱਥੋਂ ਉਹਨਾਂ ਨੂੰ ਬਚਾ ਕੇ ਉਹਨਾਂ ਦੇ ਚੰਗੀਆਂ ਗਊਸ਼ਾਲਾ ਬਣੀਆਂ ਨੇ ਪੂਰੇ ਦੇਸ਼ ਦੇ ਵਿੱਚ, ਉਹਨਾਂ ਤੱਕ ਪਹੁੰਚਾਇਆ ਜਾਏ ਤਾਂ ਕਿ ਇਹ ਨੁਕਸਾਨ ਨਾ ਹੋ ਸਕੇ। ਬਾਕੀ ਇਹ ਬਹੁਤ ਲੰਬੀ ਡਿਬੇਟ ਹੈ, ਕਿਸੇ ਵੇਲੇ ਜ਼ਰੂਰ ਕਰਾਂਗੇ, ਪਰ ਅੱਜ ਦੇ ਇਸ ਮੌਕੇ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ, ਮੇਰੇ ਨਾਲ ਮੇਰੇ ਵੀਰ ਖੜੇ ਨੇ, ਪਾਂਧੀ ਸਾਹਿਬ ਬੜੇ ਨੇ, ਤਰਸੇਮ ਹੈ, ਅਸ਼ੋਕ ਜੀ ਨੇ, ਪੰਡਤ ਜੀ ਬੈਠੇ ਨੇ ਸਾਡੇ ਕੋਲ, ਸਾਰਿਆਂ ਵੱਲੋਂ ਅਸੀਂ ਵਧਾਈ ਦਿੰਦੇ ਆ ਔਰ ਸਭ ਨੂੰ ਕਹਿੰਦੇ ਕਿ ਇਦਾਂ ਹੀ ਸਾਰੇ ਦਿਨ ਤਿਉਹਾਰ ਅਸੀਂ ਨਗਰ ਨਿਵਾਸੀ ਇਕੱਠੇ ਮਨਾਉਂਦੇ ਰਹੀਏ ਔਰ ਆਉਣ ਵਾਲਾ ਸਮਾਂ ਸਾਰਿਆਂ ਲਈ ਖੁਸ਼ਹਾਲੀ ਭਰਿਆ ਹੋਏ। ਜੈ ਗਊ ਮਾਤਾ, ਜੈ ਸ਼੍ਰੀ ਠਾਕੁਰ ਜੀ, ਬੋਲੀਏ ਸ਼੍ਰੀ ਵਰਿੰਦਾਵਨ ਬਿਹਾਰੀ ਲਾਲ ਕੀ ਜੈ।